ਬਾਈ ਜੀ, ਅੱਜ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਆਪਾਂ ਲਾਇਆ ਸਲਾਰਪੁਰ shed ਸਰਸੇ ਚੁਗਾਠਾਂ ਵਾਲੀ ਫੈਕਟਰੀ ਦਾ। ਤੇ ਇਹ ਬਾਹਰੋਂ ਤਾਂ ਦੇਖਣ ਨੂੰ ਸੇਮ ਸ਼ੈੱਡਾਂ ਵਰਗਾ, ਤੇ ਪਰ ਇਹਦੇ 'ਚ ਤੁਹਾਨੂੰ ਇੱਕ ਖਾਸ ਚੀਜ਼ ਦਿਖਾਵਾਂਗੇ, ਜਿਹੜੀਆਂ ਅੰਦਰਲੀਆਂ ਦੀਆਂ ਕੈਂਚੀਆਂ, ਜੋ ਟਰੱਸ ਕਹਿੰਦੇ ਆਪਾਂ ਉਹਨਾਂ ਨੂੰ, ਤੇ ਉਹਨਾਂ ਦੇ ਆਪਾਂ ਉੱਤੋਂ ਪਰਲਿੰਗ ਤੇ ਕੈਂਚੀ ਉੱਤੋਂ ਫੇਸ ਬਰਾਬਰ ਕਰਕੇ ਲਾਇਆ ਜੀ, ਵਿੱਚ ਪਲੇਟਾਂ ਲਾਈਆਂ, ਐਂ ਵੇਖਣ ਨੂੰ ਲੱਗਦਾ ਜਿਵੇਂ ਕੰਪਨੀ ਵਾਲਾ shed ਹੋਵੇ। ਤੇ ਇਹਦੇ ਵਿੱਚ ਕਬੂਤਰ ਕੈਂਚੀ ਦੇ ਉੱਤੇ ਬੈਠਣ ਦੀ ਆਪਾਂ ਥਾਂ ਨਹੀਂ ਛੱਡੀ ਜੀ। ਇਸ ਕਰਕੇ ਕੋਈ ਜਿਵੇਂ ਕਬੂਤਰ ਵਗੈਰਾ ਬੈਠਣ ਦੇ ਜਿਹੜੇ ਥੱਲੇ ਗੰਦਗੀ ਫੈਲਾਉਂਦੇ ਆ ਕਬੂਤਰ, ਉਹਨਾਂ ਵਾਸਤੇ ਉਹਨਾਂ ਦਾ ਇਲਾਜ ਕਰਿਆ। ਦੇਖੋ ਜੀ, ਜੇ ਤੁਹਾਨੂੰ ਪਸੰਦ ਆਵੇ ਤਾਂ shed ਕਿਸੇ ਭਰਾ ਨੇ ਲਵਾਉਣਾ ਹੋਵੇ ਇਸ ਤਰੀਕੇ ਦਾ, ਜਿਹਦਾ ਕੋਈ ਅਨਾਜ ਵਗੈਰਾ ਜਾਂ ਕੋਈ ਮਸ਼ੀਨਰੀ ਦੇ ਉੱਤੇ ਕਬੂਤਰਾਂ ਦੀਆਂ ਬਿੱਠਾਂ ਵਗੈਰਾ ਕਰਕੇ ਕੰਮ ਖਰਾਬ ਹੁੰਦਾ ਹੋਵੇ, ਤਾਂ ਸਾਡੇ ਨਾਲ ਕੰਟੈਕਟ ਕਰੋ shed ਲਵਾਉਣ ਲਈ ਜੀ।